ਚੇਅਰਮੈਨ ਸਾਹਿਬ, ਪਿਛਲੇ ਕੁਝ ਦਿਨਾਂ ਤੋਂ ਪਾਕਿਸਤਾਨ ਨੇ ਅੱਤਵਾਦੀ ਹਮਲਾ ਜਿਹੜਾ ਆਪਣੇ ਅਮ, ਕੀਤਾ ਸੀਗਾ, ਕਾਫੀ ਲੋਕ ਜਿਹੜੇ ਨੇ ਆਪਣੇ ਮਾਰੇ ਗਏ ਸੀ ਉਹਦੇ ਵਿੱਚ। ਉਹਦੇ ਉਹਦੇ ਵਿੱਚ ਭਾਰਤ ਸਰਕਾਰ ਵੱਲੋਂ ਵੀ ਜੰਗ ਆਪਣੇ ਸੈਨਿਕਾਂ ਵੱਲੋਂ ਪਾਕਿਸਤਾਨ ਦੇ ਨਾਲ ਜੰਗ ਸ਼ੁਰੂ ਕੀਤੀ ਹੈ। ਕੀ ਕਹਿਣਾ ਤੁਹਾਡੇ ਤੁਹਾਡੇ ਵੱਲੋਂ?
ਅ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਮੈਂ ਦੇਸ਼ ਵਾਸੀਆਂ ਨੂੰ ਇਸ ਚੀਜ਼ ਉੱਤੇ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜੀ ਜੰਗ ਹੈ ਉਹ ਕਿਸੇ ਮਸਲੇ ਦਾ ਹੱਲ ਤਾਂ ਨਹੀਂ ਹੈ, ਪਰ ਜਦੋਂ ਇੱਕ ਕੋਈ ਬੰਦਾ ਬਾਰ-ਬਾਰ ਘੁਸਪੈਠ ਕਰਕੇ ਆਣ ਕੇ ਸਾਡੇ ਨਿਹੱਥੇ ਤੇ ਬੇਦੋਸ਼ੀਆਂ ਲੋਕਾਂ ਨੂੰ ਮਾਰੇਗਾ, ਉਹਦਾ ਜਵਾਬ ਦੇਣ ਵਾਸਤੇ ਸਾਡੀਆਂ ਫੌਜਾਂ ਜਿਹੜੀਆਂ ਉਹ ਤਤਪਰ ਤਿਆਰ ਬਰ ਤਿਆਰ ਨੇ ਔਰ ਜਵਾਬ ਦੇ ਵੀ ਰਹੀਆਂ ਨੇ। ਅਸੀਂ ਭਾਰਤ ਦੇਸ਼ ਦੇ ਨਾਗਰਿਕ ਹਾਂ। ਭਾਰਤ ਸਾਡੇ ਲਈ ਸਭ ਤੋਂ ਪਹਿਲਾਂ ਹੈ। ਭਾਰਤ ਦੇਸ਼ ਦੇ ਨਾਲ ਨਾਲ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਚਾਹੇ ਉਹ ਪੈਂਹਠ ਦੀ ਜੰਗ ਹੋਈ ਹੈ, ਚਾਹੇ ਇਕਹੱਤਰ ਦੀ ਜੰਗ ਹੋਈ ਹੈ, ਚਾਹੇ ਕਾਰਗਿਲ ਦੀ ਜੰਗ ਹੋਈ ਹੈ, ਉਹਦੇ ਨਾਲ ਉਸ ਟਾਈਮ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ। ਅੱਜ ਵੀ ਅਸੀਂ ਪੰਜ ਭਾਰਤ ਦੇ ਨਾਲ ਖੜ੍ਹੇ ਹਾਂ, ਸਾਡੀ ਫੌਜ ਦੇ ਨਾਲ ਖੜ੍ਹੇ ਹਾਂ। ਸਾਡੀ ਫੌਜ ਦੇ ਫੌਜ ਜਿਹੜੀ ਹੈ ਉਹ ਬਹੁਤ ਬਹਾਦਰ ਫੌਜ ਹੈ, ਉਹ ਦੁਨੀਆ ਦੇ ਵਿੱਚ ਮੰਨੀ ਜਾਂਦੀ ਹੈ। ਸੋ ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਹਾਂ ਕਿ ਸਾਡੀ ਫੌਜ ਇਹ ਭਾਰਤ ਦਾ ਜਿਹੜਾ ਆ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਕੋਈ ਆਂਚ ਨਹੀਂ ਆਉਣ ਦੇਗੀ। ਸੋ ਪਾਕਿਸਤਾਨ ਨੂੰ ਇਸ ਚੀਜ਼ ਦੇ ਉੱਤੇ ਸਮਝ ਜਾਣਾ ਚਾਹੀਦਾ ਕਿ ਜਿਹੜੇ ਤੁਹਾਡੇ ਨਾਕਾਮੀਆਂ ਨੇ, ਤੁਹਾਡੇ ਜਿਹੜੇ ਘੁਸਪੈਠੀਏ ਨੇ, ਤੁਹਾਡੇ ਜਿਹੜੇ ਅੱਤਵਾਦੀ ਨੇ, ਉਹਨਾਂ ਨੂੰ ਬਾਰ-ਬਾਰ ਭਾਰਤ ਦੇ ਅੰਦਰ ਭੇਜ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ? ਸੋ ਭਾਰਤ ਇੱਕ ਮੁੱਠ ਹੈ, ਇਕੱਠਾ ਹੈ, ਬਹੁਤ ਵੱਡੀ ਤਾਕਤ ਹੈ। ਇਹਦੇ ਨਾਲ ਲੜਨਾ ਪਾਕਿਸਤਾਨ ਦਾ ਵੱਸ ਦਾ ਰੋਗ ਨਹੀਂ ਹੈ। ਸੋ ਮੈਂ ਸਾਡੇ ਫੌਜ ਦੇ ਜਿੰਨੇ ਵੀ ਜਵਾਨ ਨੇ ਇਸ ਟਾਈਮ ਬਾਰਡਰਾਂ ਦੇ ਉੱਤੇ ਤਾਇਨਾਤ ਨੇ, ਜਿੱਥੇ ਵੀ ਤਾਇਨਾਤ ਨੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ। ਅਸੀਂ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਅਸੀਂ ਆਪਣਾ ਤਨ, ਮਨ ਤੇ ਧਨ ਦੇ ਨਾਲ ਆਪਣੇ ਦੇਸ਼ ਦੇ ਨਾਲ ਖੜ੍ਹੇ ਹਾਂ। ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਪਹਿਲਾਂ ਇਹ ਗੱਲ ਬੜੀ ਕ- ਕਹੀ ਹੈ ਕਿ ਪੰਜਾਬ ਜਿਹੜਾ ਆ ਉਹ ਅਸੀਂ ਜਿਹੜੀ ਸਰਕਾਰ ਤੇ ਸਾਡਾ ਪੰਜਾਬ ਉਹ ਭਾਰਤ ਦੇ ਨਾਲ ਹੈ, ਫੌਜੀਆਂ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ ਫੌਜੀਆਂ ਦੇ ਨਾਲ ਖੜ੍ਹਾ ਆ। ਸੋ ਉਹਨਾਂ ਦੀਆਂ ਸਾਡੀਆਂ ਵੀ ਡਿਊਟੀਆਂ ਲਾਈਆਂ ਹੋਈਆਂ ਨੇ। ਜਿੰਨੇ ਵੀ ਅਸੀਂ ਸਰਕਾਰ ਦੇ ਨੁਮਾਇੰਦੇ ਹਾਂ, ਅਸੀਂ ਲੋਕਾਂ 'ਤੇ ਜਾ ਰਹੇ ਹਾਂ। ਕਿਸੇ ਨੂੰ ਵੀ ਘਬਰਾਹਟ ਦੀ ਲੋੜ ਨਹੀਂ ਹੈਗੀ, ਕਿਉਂਕਿ ਪੰਜਾਬ ਸਰਕਾਰ, ਸਾਡਾ ਦੇਸ਼ ਪੂਰਾ ਹਰ ਨਾਗਰਿਕ ਦੇ ਨਾਲ ਖੜ੍ਹਾ ਹੈ। ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ।